ਹੋਈਆਂ ਨੇ ਮੁੱਦਕੀ ਵਿੱਚ ਹਾਰਾਂ, ਹੋਈਆਂ ਨੇ ਮੁੱਦਕੀ ਵਿੱਚ ਹਾਰਾਂ, ਉੱਥੇ ਮਰ ਗਏ ਵੀਰ ਹਜ਼ਾਰਾਂ। ਆਈਆਂ ਚੜ੍ਹ ਦੁਸ਼ਮਣ ਦੀਆਂ ਵਾਰਾਂ, ਉਸ ਨੂੰ ਹੱਥ ਵਿਖਾਉਣ ਲਈ। ਆ ਜਾਓ ਸ਼ੇਰੋ ਮਰਦ ਦਲੇਰੋ, ਰਾਜ ਪੰਜਾਬ ਬਚਾਉਣ ਲਈ। ਆ ਜਾਓ ਸ਼ੇਰੋ ਮਰਦ ਦਲੇਰੋ, ਰਾਜ ਪੰਜਾਬ ਬਚਾਉਣ ਲਈ।
ਆਈਆਂ ਚੜ੍ਹ ਦੁਸ਼ਮਣ ਦੀਆਂ ਡਾਰਾਂ, ਲੱਗੀਆਂ ਖਾਣ ਖੇਤ ਨੂੰ ਵਾੜਾਂ, ਵੈਰੀ ਦੀਆਂ ਪਛਾਣੋ ਨਾੜਾਂ, ਉਸ ਦੇ ਰੋਗ ਹਟਾਉਣ ਲਈ। ਆ ਜਾਓ ਸ਼ੇਰੋ ਮਰਦ ਦਲੇਰੋ, ਰਾਜ ਪੰਜਾਬ ਬਚਾਉਣ ਲਈ। ਆ ਜਾਓ ਸ਼ੇਰੋ ਮਰਦ ਦਲੇਰੋ, ਰਾਜ ਪੰਜਾਬ ਬਚਾਉਣ ਲਈ।
ਓ ਬੰਨ੍ਹ ਲੋ ਸ੍ਰੀ ਸ਼ਹੀਦੀ ਪਟਕੇ, ਰਣ ਵਿੱਚ ਕਰੋ ਟਾਕਰਾ ਡਟ ਕੇ, ਦੇਵੋ ਕਰ ਵੈਰੀ ਦੇ ਝਟਕੇ, ਤੇਗ ਨੂੰ ਤਿਲਕ ਲਗਾਉਣ ਲਈ, ਤੇਗ ਨੂੰ ਤਿਲਕ ਲਗਾ।